ਆਹ ਹੱਥ ਤਾਂ ਚੱਕੋ ਕਿਹਦਾ
ਕੀ ਕਹੋਗੇ ਅੱਜ ਇੱਥੇ
ਸਰ, ਆਪਾਂ ਬਾਈ ਬਾਈਆਂ ਨਾਲੇ ਮੇਰੇ ਨਾਲ ਤੇ ਲੱਗ ਤੁਹਾਡੇ ਵਾਲੇ ਹੀ ਆ।
ਅੱਜ ਸਰ ਅੱਜ
ਅੱਛਾ,
ਬਾਅਦ ਚ ਕਰਨਾ ਸਰ। ਸਾਰਾ ਕਿਸਮਾਂ ਚ ਜਿਹੜੀ ਚੈਕਿੰਗ।
ਰੈਡੀ ਹੈ ਜੀ?
ਹਾਂਜੀ।
ਹਾਂਜੀ, Yes sir.
ਦੱਸਾਂ? ਹਾਂ, ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਣੀ Punjab police ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special D G P law and order ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ Punjab ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਆਪਣੇ Tarn Taran ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੈ, ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ, ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ। ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਅੱਠ ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ, ਪੈਰਲਲ ਕਾਰਵਾਈ ਚੱਲ ਰਹੀ ਹੈ, ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਚਾਲੀ ਤੋਂ ਪੰਜਾਹ ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਘੇਰ ਕੇ ਵਿਅਕਤੀਆਂ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ। ਜਿਵੇਂ ਕਿ ਸਿਟੀ ਦੇ ਵਿੱਚ ਅੱਜ ਨਾਨਕਸਰ ਮਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ, ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਕਾਸੋ ਦੇ ਵਿੱਚ ਇਸ ਜਿਹੜਾ ਨਾਨਕਸਰ ਮੁਹੱਲਾ ਹੈ, ਇੱਥੇ ਸੱਤ ਅੱਠ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ, ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ, ਦਸ ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ ਉਹ ਵੀ ਅਸੀਂ ਰਾਉਂਡ ਅਪ ਕੀਤੇ। ਸੋ ਬਾਕੀ ਡਿਟੇਲ ਜਿਹੜੀ ਹੈਗੀ ਜਿਵੇਂ ਜਿਵੇਂ ਕਾਸੋ ਸਾਰੇ ਕੰਪਲੀਟ ਹੋ ਜਾਣਗੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਾਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਉਣ ਦੀ ਵੀ ਕੋਈ ਪ੍ਰੋਵੀਜ਼ਨ ਹੈ?
ਜੀ ਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ। ਡੇਲੀ Tarn Taran ਜ਼ਿਲ੍ਹੇ ਦੇ ਵਿੱਚ ਅੱਠ ਤੋਂ ਦਸ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ, ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਜਿਹਦੇ ਕੋਲੋਂ ਨਸ਼ਾ ਫੜਿਆ ਜਾਂਦਾ ਹੈ, ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ, ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ, ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਓਟ ਕਾਰਡ ਬਣਾਉਣ 'ਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ।
ਸਰ, ਡੀਐਸਪੀ ਗੋਇੰਦਵਾਲ ਵੱਲੋਂ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਅਡਿਕਟ ਨੇ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ, ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਮਾਨਤਾਂ ਕਰਵਾਈਆਂ ਜਾਣ।
ਦੇਖੋ, ਜਿਹੜਾ ਪ੍ਰੋਸੀਜਰ ਹੈਗਾ, ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ, ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਹੈ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ। ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ ਉਹਦੇ ਕੋਲ ਆਪਸ਼ਨ ਹੁੰਦਾ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ। ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈਗਾ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ ਪ੍ਰਿਜ਼ਨ ਦੇ ਵਿੱਚ ਭੇਜਣ।
ਪਰ ਸਰ, ਕਿਸੇ ਟਾਈਮ ਤੇ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਫੜਿਆ ਜਾ ਰਿਹਾ ਹੈ ਕਿ ਤੁਹਾਨੂੰ ਅਸੀਂ ਕਿਨਲ ਦੀ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ।
ਨਹੀਂ ਨਹੀਂ, ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ। ਜੇ ਇਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਜੇ ਗੱਲ ਕੀਤੀ ਜਾਵੇ, ਕਈ ਘਰਾਂ 'ਚ ਹਜੇ ਵੀ ਨਸ਼ਾ ਸਰ ਵੇਚ ਵੇਚ ਰਿਹਾ ਵਾ। ਕਈ ਡਰਦੇ ਨਹੀਂ ਦੱਸਦੇ, ਕਈ ਕਹਿੰਦੇ ਕਿ ਸਾਨੂੰ ਅਹ, ਮਤਲਬ ਗੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ। ਨਸ਼ਾ ਅਜੇ ਵੀ ਜੇ ਇਦਾਂ ਹੀ ਮੁਹਿੰਮ ਰਵੇ ਤੇ ਸਰ ਚੱਲਦੀ ਰਵੇ ਤੇ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ। ਕਈ ਕਹਿੰਦੇ ਕਿ ਡਰਦੇ ਹੁਣੇ ਹੀ ਕਹਿ ਰਹੇ ਸੀ ਕਿ ਸਾਨੂੰ ਡਰ ਬੜਾ ਵਾ, ਮੁੜ ਕੇ ਨਸ਼ਾ ਤੇ ਬਹੁਤ ਵਿਕ ਰਿਹਾ।
ਦੇਖੋ ਜੀ, ਡਰ ਵਾਲੀ ਤਾਂ ਗੱਲ ਇਹ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ, ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਇਡੈਂਟੀਟੀ ਅਨੋਨਿਮਸ ਰਹਿੰਦੀ ਹੈ, ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ। ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿਹਨੇ ਕੀਤੀ ਤੇ ਉਸ ਦਾ ਨੰਬਰ ਕੀ ਹੈ, ਉਹਦਾ ਈਮੇਲ ਆਈਡੀ ਕੀ ਹੈ। ਇੰਨੀ ਵਧੀਆ ਸਿਸਟਮ ਹੈਗਾ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਂ ਨੂੰ ਕਰਨਾ ਚਾਹੀਦਾ।
ਓਕੇ ਜੀ। ਆਹ ਹੱਥ ਤਾਂ ਚੱਕੋ ਕਿਹਦਾ?
ਸਰ, ਆਪਾਂ ਬਾਈ ਬਾਈਆਂ ਨਾਲੇ।
ਹਾਂਜੀ ਸਰ, ਅੱਜ
ਮੇਰੇ ਨਾਲ ਕਿੱਦਾਂ ਕਿ ਤੁਹਾਡੇ ਵਾਲੀ ਆ।
ਅੱਛਾ,
ਓਏ ਯਾਰ, ਇੱਕ ਮਿੰਟ ਪਿਛਾਂਹ।
ਬਾਅਦ ਚ ਕਰ ਲਾਂਗੇ ਸਰ। ਕਿਸਮਾਂ ਚ ਜਿਹੜੀ ਚੈਕਿੰਗ।
ਰੈਡੀ ਹੈ ਜੀ?
ਹਾਂਜੀ।
ਹਾਂਜੀ, Yes sir.
ਇਹ ਦੱਸਾਂ? ਹਾਂ, ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਣੀ Punjab police ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special D G P law and order ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਆਪਣੇ Tarn Taran ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੈ, ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ, ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ। ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਅੱਠ ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ, ਪੈਰਲਲ ਕਾਰਵਾਈ ਚੱਲ ਰਹੀ ਹੈ, ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਚਾਲੀ ਤੋਂ ਪੰਜਾਹ ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਘੇਰ ਕੇ ਵਿਅਕਤੀਆਂ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ। ਜਿਵੇਂ ਕਿ ਸਿਟੀ ਦੇ ਵਿੱਚ ਅੱਜ ਨਾਨਕਸਰ ਮਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ, ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਕਾਸੋ ਦੇ ਵਿੱਚ ਇਸ ਜਿਹੜਾ ਨਾਨਕਸਰ ਮੁਹੱਲਾ ਹੈ, ਇੱਥੇ ਸੱਤ ਅੱਠ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ। ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ, ਦਸ ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ, ਉਹ ਵੀ ਅਸੀਂ ਰਾਉਂਡ ਅਪ ਕੀਤੇ। ਸੋ ਬਾਕੀ ਡਿਟੇਲ ਜਿਹੜੀ ਹੈਗੀ, ਜਿਵੇਂ ਜਿਵੇਂ ਕਾਸੋ ਸਾਰੇ ਕੰਪਲੀਟ ਹੋ ਜਾਣਗੇ, ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਾਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਉਣ ਦੀ ਵੀ ਕੋਈ ਪ੍ਰੋਵੀਜ਼ਨ ਹੈ?
ਜੀ ਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ। ਡੇਲੀ Tarn Taran ਜ਼ਿਲ੍ਹੇ ਦੇ ਵਿੱਚ ਅੱਠ ਤੋਂ ਦਸ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ, ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਜਿਹਦੇ ਕੋਲੋਂ ਨਸ਼ਾ ਫੜਿਆ ਜਾਂਦਾ ਹੈ, ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ, ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ, ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਓਟ ਕਾਰਡ ਬਣਾਉਣ 'ਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ।
ਸਰ, ਡੀਐਸਪੀ ਗੋਇੰਦਵਾਲ ਵੱਲੋਂ ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ, ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਮਾਨਤਾਂ ਕਰਵਾਈਆਂ ਜਾਣ।
ਦੇਖੋ, ਜਿਹੜਾ ਪ੍ਰੋਸੀਜਰ ਹੈਗਾ, ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ, ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ। ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ ਉਹਦੇ ਕੋਲ ਆਪਸ਼ਨ ਹੁੰਦਾ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ। ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈਗਾ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ ਪ੍ਰਿਜ਼ਨ ਦੇ ਵਿੱਚ ਭੇਜਣ।
ਪਰ ਸਰ, ਕਿਸੇ ਟਾਈਮ ਤੇ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਫੜਿਆ ਜਾ ਰਿਹਾ ਹੈ ਕਿ ਤੁਹਾਨੂੰ ਅਸੀਂ ਕਿਨਲ ਦੀ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ।
ਨਹੀਂ ਨਹੀਂ, ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ। ਜਿਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਜੇ ਗੱਲ ਕੀਤੀ ਜਾਵੇ, ਕਈ ਘਰਾਂ 'ਚ ਹਜੇ ਵੀ ਨਸ਼ਾ ਸਰ ਵੇਚ ਵੇਚ ਰਿਹਾ ਵਾ, ਕਈ ਡਰਦੇ ਨਹੀਂ ਦੱਸਦੇ, ਕਈ ਕਹਿੰਦੇ ਕਿ ਸਾਨੂੰ ਅਹ, ਮਤਲਬ ਗੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ। ਨਸ਼ਾ ਅਜੇ ਵੀ ਜੇ ਇਦਾਂ ਹੀ ਮੁਹਿੰਮ ਰਵੇ ਤੇ ਸਰ ਚੱਲਦੀ ਰਵੇ ਤੇ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ। ਕਈ ਕਹਿੰਦੇ ਕਿ ਡਰਦੇ ਹੁਣੇ ਹੀ ਕਹਿ ਰਹੇ ਸੀ ਕਿ ਸਾਨੂੰ ਡਰ ਬੜਾ ਵਾ, ਮੁੜ ਕੇ ਨਸ਼ਾ ਤੇ ਬਹੁਤ ਵਿਕ ਰਿਹਾ।
ਦੇਖੋ ਜੀ, ਡਰ ਵਾਲੀ ਤਾਂ ਗੱਲ ਇਹ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ, ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਇਡੈਂਟੀਟੀ ਅਨੋਨਿਮਸ ਰਹਿੰਦੀ ਹੈ, ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ। ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ, ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿਹਨੇ ਕੀਤੀ ਤੇ ਉਸਦਾ ਨੰਬਰ ਕੀ ਹੈ, ਉਹਦਾ ਈਮੇਲ ਆਈਡੀ ਕੀ ਹੈ। ਇੰਨੀ ਵਧੀਆ ਸਿਸਟਮ ਹੈਗਾ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਂ ਨੂੰ ਕਰਨਾ ਚਾਹੀਦਾ।
ਓਕੇ ਜੀ, ਆਹ ਹੱਥ ਤਾਂ ਚੱਕੋ ਕਿਹਦਾ
ਸਰ, ਆਪਾਂ ਬਾਈ ਬਾਈਆਂ ਨਾਲੇ ਮੇਰੇ ਨਾਲ ਕੇ ਦਾ ਕੇ ਤੁਹਾਡੇ ਵਾਲੀ ਆ।
ਅੱਜ ਸਰ ਅੱਜ
ਅੱਛਾ,
ਓ ਯਾਰ, ਇੱਕ ਮਿੰਟ ਪਿਛਾਂਹ।
ਬਾਅਦ ਚ ਕਰ ਲਾਂਗੇ ਸਰ। ਕਿਸਵਾਂ ਚ ਜਿਹੜੀ ਚੈਕਿੰਗ?
ਰੈਡੀ ਹੈ ਜੀ?
ਹਾਂਜੀ।
ਹਾਂਜੀ, Yes sir.
ਦੱਸਾਂ? ਹਾਂ, ਸਤਿ ਸ੍ਰੀ ਅਕਾਲ ਜੀ। ਜਿਹੜੀ ਆਪਣੀ Punjab police ਦੀ ਮੁਹਿੰਮ ਚੱਲ ਰਹੀ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ special DGP law and order ਦੇ ਨਿਰਦੇਸ਼ਾਂ ਹੇਠ ਆਪਣੇ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਆਪਣੇ Tarn Taran ਜ਼ਿਲ੍ਹੇ ਦੇ ਵਿੱਚ ਜਿਹੜੇ ਆਪਣੇ ਹੌਟਸਪੌਟ ਹੈਗੇ ਹੈ, ਹੌਟਸਪੌਟ ਯਾਨੀ ਜਿੱਥੇ ਸਾਨੂੰ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਜਾਂ ਵਿਕਰੀ ਜ਼ਿਆਦਾ ਹੈਗੀ ਹੈ, ਉਹ ਅਸੀਂ ਆਇਡੈਂਟੀਫਾਈ ਕੀਤੇ ਹੋਏ ਹੈਗੇ। ਉਹਦੇ ਵਿੱਚ ਆਪਣੇ ਜ਼ਿਲ੍ਹੇ ਦੇ ਵਿੱਚ ਅੱਠ ਹੌਟਸਪੌਟਾਂ ਦੇ ਵਿੱਚ ਅੱਜ ਜਿਹੜੀ ਹੈਗੀ ਕਾਰਵਾਈ, ਪੈਰਲਲ ਕਾਰਵਾਈ ਚੱਲ ਰਹੀ ਹੈ, ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ, ਜਿਸ ਦੇ ਵਿੱਚ ਚਾਲੀ ਤੋਂ ਪੰਜਾਹ ਫੋਰਸ ਹਰ ਹੌਟਸਪੌਟ ਦੇ ਵਿੱਚ ਜਾ ਕੇ ਦੋ ਜੀਓ ਉਸ ਨੂੰ ਘੇਰ ਕੇ ਵਿਅਕਤੀਆਂ ਨੂੰ ਵੈਰੀਫਾਈ ਕਰ ਰਹੇ ਤੇ ਚੈਕਿੰਗ ਜਾਰੀ ਹੈਗੀ ਹੈ। ਜਿਵੇਂ ਕਿ ਸਿਟੀ ਦੇ ਵਿੱਚ ਅੱਜ ਨਾਨਕਸਰ ਮਹੱਲਾ ਤੇ ਨੂਰ ਦੀ ਅੱਡਾ ਜਿਹੜਾ ਹੈਗਾ, ਉਹਦੇ ਵਿੱਚ ਐਸਪੀ ਸਿਟੀ ਤੇ ਡੀਐਸਪੀ ਸਾਹਿਬ ਸਾਡੇ ਗੁਰਵਿੰਦਰ ਜੀ ਵੱਲੋਂ ਜਿਹੜਾ ਹੈਗਾ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਸ ਕਾਸੋ ਦੇ ਵਿੱਚ ਇਸ ਜਿਹੜਾ ਨਾਨਕਸਰ ਮੁਹੱਲਾ ਹੈ, ਇੱਥੇ ਸੱਤ ਅੱਠ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਗਏ ਹੈ, ਦੋ ਕੰਡੇ ਸਾਨੂੰ ਮੈਜ਼ਰਮੈਂਟ ਵਾਲੇ ਲੱਭੇ ਹੈਗੇ, ਦਸ ਗ੍ਰਾਮ ਨਸ਼ੀਲਾ ਪਾਊਡਰ ਮਿਲਿਆ ਹੈ ਤੇ ਬਾਕੀ ਜਿਹੜੇ ਹੈਗੇ ਇੱਕ ਦੋ ਵਹੀਕਲ ਜਿਹੜੇ ਸ਼ੱਕੀ ਹੈਗੇ ਉਹ ਵੀ ਅਸੀਂ ਰਾਉਂਡ ਅਪ ਕੀਤੇ। ਸੋ ਬਾਕੀ ਡਿਟੇਲ ਜਿਹੜੀ ਹੈਗੀ ਜਿਵੇਂ ਜਿਵੇਂ ਕਾਸੋ ਸਾਰੇ ਕੰਪਲੀਟ ਹੋ ਜਾਣਗੇ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕਾਸੋ ਆਪਰੇਸ਼ਨ ਦੇ ਤਹਿਤ ਜਿਹੜੇ ਨਸ਼ੇ ਦੇ ਆਦੀ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਉਣ ਦੀ ਵੀ ਕੋਈ ਪ੍ਰੋਵੀਜ਼ਨ ਹੈ?
ਜੀ ਜੀ ਇਹ ਤਾਂ ਆਪਣਾ ਡੇਲੀ ਕੰਮ ਚੱਲਦਾ। ਡੇਲੀ Tarn Taran ਜ਼ਿਲ੍ਹੇ ਦੇ ਵਿੱਚ ਅੱਠ ਤੋਂ ਦਸ ਵਿਅਕਤੀਆਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪੁਲਿਸ ਵੱਲੋਂ ਦਾਖਲ ਕਰਾਇਆ ਜਾਂਦਾ, ਜਿਹੜੇ ਕਿ ਨਸ਼ਾ ਪੀਣ ਦੇ ਆਦੀ ਹੈਗੇ। ਉਸ ਤੋਂ ਇਲਾਵਾ ਜਿਹੜਾ ਕੋਰਟ ਰਾਹੀਂ ਵੀ ਆਰਡਰ ਲੈ ਕੇ ਜੇ ਕੋਈ ਵਿਅਕਤੀ ਜਿਹਦੇ ਕੋਲੋਂ ਨਸ਼ਾ ਫੜਿਆ ਜਾਂਦਾ ਹੈ, ਘੱਟ ਮਾਤਰਾ ਦੇ ਵਿੱਚ ਫੜਿਆ ਜਾਂਦਾ ਹੈ, ਉਹਨੂੰ ਵੀ ਕੋਰਟ ਦੇ ਵਿੱਚ ਪੇਸ਼ ਕਰਕੇ ਮਾਨਯੋਗ ਜੱਜ ਸਾਹਿਬ ਰਾਹੀਂ ਆਰਡਰ ਲੈ ਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਕੋਈ ਵਿਅਕਤੀ ਹੋਰ ਆਪਣੇ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਜਾਂਦੇ, ਉਹਨਾਂ ਦੀ ਮਦਦ ਲਈ ਉਹਨਾਂ ਦੇ ਵੀ ਓਟ ਕਾਰਡ ਬਣਾਉਣ 'ਚ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ।
ਸਰ, ਡੀਐਸਪੀ ਗੋਇੰਦਵਾਲ ਵੱਲੋਂ ਅ, ਪਿੰਡ ਕੋਟ ਮੁਹੰਮਦ ਖਾਂ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਆਪਰੇ- ਅ, ਅ, ਜਿਹੜੇ ਐਡਿਕਟ ਨੇ ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਜਾਵੇਗਾ ਔਰ ਦੋ ਤਿੰਨ ਰਿਕਵਰੀਆਂ ਵੀ ਕੀਤੀਆਂ ਗਈਆਂ, ਪਰ ਬਾਅਦ ਵਿੱਚ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹੁਣ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀਆਂ ਜ਼ਮਾਨਤਾਂ ਕਰਵਾਈਆਂ ਜਾਣ।
ਦੇਖੋ, ਜਿਹੜਾ ਪ੍ਰੋਸੀਜਰ ਹੈਗਾ, ਜਿਹੜਾ ਵੀ ਕੋਈ ਐਡਿਕਟ ਫੜਿਆ ਜਾਂਦਾ, ਉਹਦੇ ਕੋਲ ਫਿਰ ਜਦੋਂ ਕੋਰਟ ਦੇ ਵਿੱਚ ਜਾਂਦੇ, ਜੱਜ ਦੇ ਸਾਹਮਣੇ ਜਿਹੜਾ ਪ੍ਰੋਸੀਜਰ ਹੈ ਐਨਡੀਪੀਐਸ ਐਕਟ ਦਾ, ਉਹਦੇ ਤਹਿਤ ਹੀ ਕਾਰਵਾਈ ਹੁੰਦੀ ਹੈ। ਉਹਦੇ ਵਿੱਚ ਜਿਹੜਾ ਐਡਿਕਟ ਹੁੰਦਾ, ਉਹਦੇ ਕੋਲ ਆਪਸ਼ਨ ਹੁੰਦਾ ਕਿ ਉਹ ਚੂਜ਼ ਕਰ ਸਕਦਾ ਹੈ ਕਿ ਉਹਨੂੰ ਡੀਐਡਿਕਸ਼ਨ ਸੈਂਟਰ ਦੇ ਵਿੱਚ ਜਾਣਾ। ਕਈ ਵਾਰ ਉਹ ਅਗਰੀ ਨਹੀਂ ਕਰਦਾ ਤਾਂ ਫਿਰ ਉਹ ਜਿਹੜੀ ਹੈਗਾ ਉਹਨੂੰ ਸੈਂਟੈਂਸ ਦਿੱਤੀ ਜਾਂਦੀ ਹੈ, ਪ੍ਰਿਜ਼ਨ ਦੇ ਵਿੱਚ
ਪਰ ਸਰ,
ਸਰ ਸਰ
ਭੇਜਿਆ ਜਾਂਦਾ।
ਕਿਸੇ ਟਾਈਮ ਤੇ ਉਹ- ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਫੜਿਆ ਫੜਿਆ ਜਾ ਰਿਹਾ ਹੈ ਕਿ ਤੁਹਾਨੂੰ ਅਸੀਂ ਕਿਨਲ ਦੀ ਸੈਂਟਰ ਦੇ ਵਿੱਚ ਭੇਜ ਰਹੇ ਹਾਂ ਤੇ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਕਰ ਦਿੱਤਾ ਜਾਂਦਾ ਹੈ।
ਨਹੀਂ ਨਹੀਂ, ਗੁੰਮਰਾਹ ਕਿਸੇ ਨੂੰ ਨਹੀਂ ਕੀਤਾ ਜਾਏਗਾ। ਜਿਸ ਤਰੀਕੇ ਦੀ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ ਜੇ ਗੱਲ ਕੀਤੀ ਜਾਵੇ, ਕਈ ਘਰਾਂ 'ਚ ਹਜੇ ਵੀ ਨਸ਼ਾ ਸਰ ਵੇਚ ਵੇਚ ਰਿਹਾ ਵਾ, ਕਈ ਡਰਦੇ ਨਹੀਂ ਦੱਸਦੇ, ਕਈ ਕਹਿੰਦੇ ਕਿ ਸਾਨੂੰ ਅਹ, ਮਤਲਬ ਗੁੰਡੇ ਜਿਹੜੇ ਆ ਤੰਗ ਪਰੇਸ਼ਾਨ ਕਰਦੇ ਆ। ਨਸ਼ਾ ਅਜੇ ਵੀ ਜੇ ਇਦਾਂ ਹੀ ਮੁਹਿੰਮ ਰਵੇ ਤੇ ਸਰ ਚੱਲਦੀ ਰਵੇ ਤੇ ਨਸ਼ਾ ਜਿਹੜਾ ਵਾ ਹੋਰ ਜ਼ਿਲ੍ਹੇ ਦੇ ਕਾਫੀ ਹੈਗਾ ਹੀ ਆ ਅੰਦਰ। ਕਈ ਕਹਿੰਦੇ ਕਿ ਡਰਦੇ ਹੁਣੇ ਹੀ ਕਹਿ ਰਹੇ ਸੀ ਕਿ ਸਾਨੂੰ ਡਰ ਬੜਾ ਵਾ, ਮੁੜ ਕੇ ਨਸ਼ਾ ਤੇ ਬਹੁਤ ਵਿਕ ਰਿਹਾ।
ਦੇਖੋ ਜੀ, ਡਰ ਵਾਲੀ ਤਾਂ ਗੱਲ ਇਹ ਹੈਗੀ ਕਿ ਇੰਨੇ ਚਿਰ ਤੋਂ ਅਸੀਂ ਵੀ ਕਹਿ ਰਹੇ ਹਾਂ, ਸਰਕਾਰ ਵੀ ਕਹਿ ਰਹੀ ਹੈ ਕਿ ਜਿਹੜੀ ਸੇਫ ਪੰਜਾਬ ਹੈਲਪਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਵਿੱਚ ਤਾਂ ਕਿਸੇ ਨੂੰ ਡਰਨ ਦੀ ਲੋੜ ਹੀ ਨਹੀਂ, ਕਿਉਂਕਿ ਉਹਦੇ ਵਿੱਚ ਯੂਜ਼ਰ ਦੀ ਆਇਡੈਂਟੀਟੀ ਅਨੋਨਿਮਸ ਰਹਿੰਦੀ ਹੈ, ਯਾਨੀ ਉਹਦੀ ਜਾਣਕਾਰੀ ਸਾਨੂੰ ਵੀ ਨਹੀਂ ਮਿਲਦੀ। ਸਾਡੇ ਕੋਲ ਸਿਰਫ ਕੰਪਲੇਂਟ ਆਉਂਦੀ ਕਿ ਫਲਾਣਾ ਵਿਅਕਤੀ ਇਹ ਕੰਮ ਕਰਦਾ ਹੈ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕੰਪਲੇਂਟ ਕਿਹਨੇ ਕੀਤੀ ਤੇ ਉਸ ਦਾ ਨੰਬਰ ਕੀ ਹੈ, ਉਹਦਾ ਈਮੇਲ ਆਈਡੀ ਕੀ ਹੈ। ਇੰਨੀ ਵਧੀਆ ਸਿਸਟਮ ਹੈਗਾ, ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਸੇਫ ਪੰਜਾਬ ਹੈਲਪਲਾਈਨ ਦਾ ਯੂਜ਼ ਆਪਾਂ ਨੂੰ ਕਰਨਾ ਚਾਹੀਦਾ।
ਓਕੇ ਜੀ।